ਦੁੱਧ ਦੀ ਗੱਲ ਕਰੀਏ ਆਪਾਂ, ਚਾਹੇ ਉਹ ਆਪਾਂ ਘਿਓ ਦੀ ਗੱਲ ਕਰੀਏ, ਚਾਹੇ ਆਪਾਂ ਪਨੀਰ ਦੀ ਗੱਲ ਕਰੀਏ, ਇਹ ਤਿੰਨੇ ਪ੍ਰੋਡਕਟ ਜੇ ਇਹ ਗੱਲ ਕਰਦੇ ਆ, ਕਿਉਂਕਿ ਇਹਨਾਂ ਦੀ ਇੰਨੀ ਕੁ ਮਾਤਰਾ ਮਿਲਾਵਟ ਦੇ ਵਿੱਚ ਮਤਲਬ ਆ ਗਈ। ਉਹ ਕਹਿੰਦੇ ਯਾਰ ਮੰਨ ਲਓ ਠੀਕ ਹੈ, ਇੱਕ ਦੁੱਧ ਦੇ ਵਿੱਚ ਆਪਾਂ ਇੱਕ ਸਿੰਪਲ ਗੱਲ ਕਰਦੇ ਆ ਵੀ ਦੁੱਧ ਦੇ ਵਿੱਚ ਪਾਣੀ ਹੈ, ਉਹ ਨਾਰਮਲ ਹੋ ਗਿਆ ਵੀ ਠੀਕ ਹੈ ਪਾਣੀ ਹੈ, ਪਰ ਜਿਹੜਾ ਕੈਮੀਕਲ ਦਾ ਆਉਣਾ ਉਹ ਬਹੁਤ ਘਾਤਕ ਹੋ ਗਿਆ। ਸਰਕਾਰ ਨੇ ਵੀ ਡਾਟੇ ਦਿੱਤੇ ਨੇ ਵੀ ਜਿਹੜੇ ਉਹਨਾਂ ਨੇ ਕੁਛ ਕੁ ਮੰਨ ਲਓ ਜੇ ਉਹਨਾਂ ਦੇ ਸੈਂਪਲ ਵੀ ਭਰੇ ਨੇ, ਮੰਨ ਲਓ 500 ਦੇ ਵਿੱਚੋਂ ਉਹਨਾਂ ਨੇ 150 ਸੈਂਪਲ ਤਾਂ ਇਹੋ ਜਿਹਾ ਵਾ ਜਿਹੜਾ ਉਹ ਕਹਿੰਦੇ ਹੈਰਾਨੀਜਨਕ ਹੈ। ਮੰਨ ਲਓ ਉਹਦੇ ਵਿੱਚ ਦੁੱਧ ਦੇ ਵਿੱਚ ਮਿਲਾਵਟ ਹੈ, ਯੂਰੀਆ ਦੇਖ ਲਓ ਤੁਸੀਂ, ਡਿਟਰਜੈਂਟ ਦੇਖ ਲਓ ਤੁਸੀਂ। ਮੰਨ ਲਓ ਉਹ ਕਹਿੰਦੇ ਵੀ ਅਸੀਂ ਇੱਕ ਬੰਦੇ ਤੋਂ ਮੈਂ ਸੁਣਦੀ, ਉਹ ਕਹਿੰਦੇ ਵੀ ਮੰਨ ਲਓ ਕੁਛ ਕੁ 10 ਕਿਲੋ ਯੂਰੀਆ, ਡਿਟਰਜੈਂਟ ਜਾਂ ਕੈਮੀਕਲ ਪਾ ਕੇ ਉਹ 2-2 2.5-2.5 ਕੁਆਂਟਲ, 3-3 ਕੁਆਂਟਲ ਦੁੱਧ ਤਿਆਰ ਕਰ ਲੈਂਦੇ ਨੇ। ਮੰਨ ਲਓ ਉਹਦੇ ਇਹ ਨਹੀਂ ਹੈ ਵੀ ਤੁਸੀਂ ਜੇ ਕਹੋ ਵੀ ਉਹਦਾ ਕੋਈ ਦੁੱਧ ਦਾ ਦਹੀਂ ਨਹੀਂ ਲੱਗਣਾ ਜਾਂ ਪਨੀਰ ਨਹੀਂ ਬਣਨਾ ਜਾਂ ਕਰੀਮ, ਸਾਰਾ ਕੁਝ ਹੋਊਗਾ ਸੇਮ ਐਜ਼ it is ਦੁੱਧ। ਦੂਜਾ ਕਾਰਨ ਹੁਣ ਇਹਦਾ ਲਾ ਲਈਏ ਵੀ ਤੁਸੀਂ ਕਹਿੰਦੇ ਹੋ ਵੀ ਮਸ਼ੀਨਾਂ ਵੀ ਦੁੱਧ ਦੀ ਮਿਲਾਵਟ ਕਿੱਥੋਂ ਫੜੀ ਜਾਊ, ਉਹਦਾ ਇਹ ਵੀ ਸੁਣਨ ਦੇ ਵਿੱਚ ਮੰਨ ਲਓ ਆਇਆ ਵੀ ਜਿਹੜੀਆਂ ਹੁਣ ਮਸ਼ੀਨਾਂ ਨੇ, ਮੰਨ ਲਓ ਮਸ਼ੀਨਾਂ ਉਹ ਦੁੱਧ ਨੂੰ ਫੜ ਵੀ ਨਹੀਂ ਪਾਉਂਦੀਆਂ। ਮੰਨ ਲਓ ਕਿ ਉਹਨਾਂ ਦੀ ਮੰਨ ਲਓ ਜਿਹੜੀ ਹੈ ਕੁਆਲਿਟੀ ਆਪਾਂ ਕਹਿ ਸਕਦੇ ਹਾਂ ਵੀ ਦੁੱਧ ਜਿਹੜਾ ਇੰਨਾ ਮਿਲਾਵਟ ਦੇ ਵਿੱਚ ਉਹਨਾਂ ਦੀ ਇੱਕ ਮਿਲਾਵਟ ਵਾਲਿਆਂ ਦੀ ਇੰਨੀ ਕੁ ਇੱਕ ਮੰਨ ਲਓ ਕੁਆਲੀਫਿਕੇਸ਼ਨ ਲਾ ਲਓ ਜਾਂ ਉਹਨਾਂ ਦੀ ਇੱਕ ਜਿੰਨੀ ਉਹਨਾਂ ਦੀ ਲਾ ਲਓ ਸਮਝ ਲਾ ਲਓ ਵੀ ਉਹ ਇੰਨੀ ਕੁ ਪਰਪੱਕਤਾ ਨਾਲ ਉਹਨੂੰ ਤਿਆਰ ਕਰਦੇ ਨੇ ਤੇ ਜਿਹੜੀ ਉਹ ਮਸ਼ੀਨਾਂ ਨੇ ਉਹਨੂੰ ਬਿਲਕੁਲ ਸਹੀ ਦੱਸਣਗੇ ਵੀ ਕੁਛ ਕੁ ਪੁਆਇੰਟ ਜਿਹੜਾ ਜ਼ਿਆਦਾ ਹੋਊ ਮਿਲਾਵਟ ਉਹ ਫੜਦੀਆਂ ਨੇ, ਨਹੀਂ ਮਸ਼ੀਨਾਂ ਹੀ ਸਾਡੀਆਂ ਕਹਿੰਦੇ ਨਹੀਂ ਹੈ ਵੀ ਫੇਲ ਨੇ ਮਸ਼ੀਨਾਂ। ਪਰ ਹੁਣ ਸਰਕਾਰ ਦਾ ਮੈਂ ਸੁਣਦਾ ਸੀ ਵੀ ਉਹਨਾਂ ਦਾ ਇੱਕ ਉਪਰਾਲਾ, ਉਹਨੇ ਇੱਕ ਫੂਡ ਬੈਨ ਪਤਾ ਨਹੀਂ ਤਿਆਰ ਕੀਤੀ ਹੈ, ਪਰ ਉਹਦਾ ਇਹ ਪਿੱਛੇ ਵੀ ਬਾਈ ਜੀ ਮਤਲਬ ਇਹ ਅਸੀਂ ਗੱਲਾਂ ਤੱਕ ਹੀ ਸੀਮਿਤ, ਕਿਉਂਕਿ ਇਹ ਸਾਡੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ। ਮੰਨ ਲਓ ਇਹ
ਸਰਕਾਰ ਤਾਂ ਇਹਦੇ ਉੱਤੇ ਹੁਣ ਇਸ ਵੇਲੇ ਸਖਤ ਵੀ ਹੋਈ ਹੋਈ ਆ, ਕਈ ਜਗ੍ਹਾ ਤੇ ਰੇਡ ਚੱਲਦੀਆਂ ਨੇ, ਉਹਨਾਂ ਨੂੰ ਸਖਤੀ ਦੇ ਨਾਲ ਨਜਿੱਠਿਆ ਵੀ ਜਾ ਰਿਹਾ।
ਬਾਈ ਰੇਡਾਂ ਤਾਂ ਪਹਿਲਾਂ ਵੀ ਚੱਲੀਆਂ ਨੇ, ਰੇਡਾਂ ਵਾਲਾ ਸਿਸਟਮ ਨਹੀਂ ਹੈ, ਪਰ ਇਹਦੇ ਤੇ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ। ਜਿਹੜਾ ਵੱਡਾ ਕਾਰਨ ਹੈ ਵੀ ਇਹ ਤੇ ਸਖਤ ਮੰਨ ਲਓ ਬਹੁਤ ਤਰੀਕੇ ਨਾਲ ਸਾਡੇ ਜਿਹੜੇ ਫੂਡ ਸੇਫਟੀ ਵਾਲੇ ਨੇ, ਖਾਸ ਤੌਰ ਤੇ ਵੱਡੇ ਸ਼ਹਿਰਾਂ ਦੇ ਵਿੱਚ, ਕਿਉਂਕਿ ਵੱਡੇ ਸ਼ਹਿਰਾਂ ਦੇ ਵਿੱਚ ਕੀ ਆ, ਮੰਨ ਲਓ ਇੱਧਰੋਂ ਸਾਡੇ ਲੁਧਿਆਣਾ ਸ਼ਹਿਰ ਆਪਣਾ ਵੱਡਾ ਸ਼ਹਿਰ ਆ, ਅੰਮ੍ਰਿਤਸਰ ਸਾਹਿਬ ਸਾਡਾ ਵੱਡਾ ਸ਼ਹਿਰ ਆ, ਪਟਿਆਲਾ ਸਾਡਾ ਵੱਡਾ ਸ਼ਹਿਰ ਆ, ਬਠਿੰਡਾ ਸਾਡਾ ਵੱਡਾ ਸ਼ਹਿਰ ਆ, ਕਿਉਂਕਿ ਜਦੋਂ ਵੱਡੇ ਸ਼ਹਿਰਾਂ ਦੇ ਵਿੱਚ ਫਿਰ ਆਲੇ ਦੁਆਲੇ ਜਿਹੜੇ ਏਰੀਆ ਹੁੰਦੇ ਨੇ ਉੱਥੋਂ ਦੁੱਧ ਦੀ ਸਪਲਾਈ ਹੁੰਦੀ। ਸਾਡਾ ਹੁਣ ਮੰਨ ਲਓ ਲੁਧਿਆਣਾ ਲਾ ਲਓ, ਇੱਧਰੋਂ ਸੰਗਰੂਰ, ਮਲੇਰਕੋਟਲਾ, ਇੱਧਰੋਂ ਹਰਿਆਣਾ, ਸਾਨੂੰ ਬਾਰਡਰ ਮਤਲਬ ਇੱਧਰੋਂ ਆਉਂਦਾ ਵਾ। ਮੰਨ ਲਓ ਤੁਸੀਂ ਹੈਰਾਨੀਜਨਕ ਮੰਨ ਲਓ ਪਹਿਲਾਂ ਵੀ ਡਾਟਾ ਅੱਗੇ ਮਤਲਬ ਪਿਛਲੇ ਸਾਲ ਵੀ ਇੱਕ ਵਾਰੀ ਸੈਂਪਲ ਭਰੇ ਗਏ ਸੀਗੇ, ਕੋਈ ਸਰਕਾਰ ਦੀ ਨੁਮਾਇੰਦੇ ਸੀ, ਉਹਨਾਂ ਨੇ ਸੈਂਪਲ ਭਰੇ ਤੇ ਮੰਨ ਲਓ ਉਹ ਸੈਂਪਲ ਸਾਰੇ ਹੀ ਤਕਰੀਬਨ ਮੋਸਟਲੀ ਸੈਂਪਲ ਫੇਲ ਹੋਏ ਨੇ। ਹੁਣ ਵੀ ਇਹ ਮਿਲਾਵਟਖੋਰੀ ਚੱਲਦੀ ਹੈ, ਸਾਰਾ ਕੁਝ ਸਾਨੂੰ ਦਿਖ ਰਿਹਾ ਵਾ, ਅਸੀਂ ਵੀ ਰੋਜ਼ ਆਪਾਂ ਦੇਖਦੇ ਹਾਂ ਗੱਲ, ਪਰ ਇਹ ਤੇ ਸਖਤ ਕਾਨੂੰਨ ਤਾਂ ਜੇ ਬਣੂਗਾ, ਜੇ ਕਿਸੇ ਨੂੰ ਜਿਵੇਂ ਆਪਾਂ ਕਹਿੰਦੇ ਨੇ ਪੰਜਾਬੀ ਦੀ ਕਹਾਵਤ ਵੀ ਮਾਰ ਕੇ ਕਾਂ ਟੰਗਣ ਵਾਲੀ ਗੱਲ, ਜੇ ਇੱਕ ਅੱਧਾ ਬੰਦਾ ਕੋਈ ਕਾਂ ਟੰਗਾਂਗੇ, ਕੋਈ ਸਖਤ ਕਾਨੂੰਨ ਬਣੂਗਾ, ਉਹਦੇ ਤੇ ਚੰਗੀ ਕੋਈ ਖਚਾਈ ਉਹਦੀ ਹੋਊਗੀ ਤੇ ਉਹਨੂੰ ਕਿਸੇ ਨਾ ਕਿਸੇ ਮਤਲਬ ਮਕਾਮ ਤੇ ਚਲਾਨ ਕੱਟਣਾ, ਜੁਰਮਾਨਾ ਕਰਨਾ ਨਹੀਂ ਬਾਈ ਜੀ ਸਫੀਸ਼ੀਐਂਟ ਹੈ। ਉਹ ਤੁਹਾਡੀ ਮੰਨ ਲਓ ਜਿਵੇਂ ਕਹਿੰਦੇ ਨੇ ਉਹ ਤੁਹਾਡੀ ਜ਼ਿੰਦਗੀ ਨਾਲ ਖੇਡ ਰਿਹਾ। ਮੰਨ ਲਓ ਇੱਕ ਤਰ੍ਹਾਂ ਦਾ ਨਾ ਇਹ ਮੰਨ ਲਓ ਮੌਤ ਦਾ ਤੁਹਾਡੀ ਦਾ ਜ਼ਿੰਮੇਵਾਰ ਇਹ ਮਿਲਾਵਟ ਹੈ। ਜੇ ਕਿਸੇ ਬੱਚੇ ਦੇ ਵਿੱਚ ਜਾਂ ਹੋਰ ਦੇ ਵਿੱਚ ਉਹ ਮਿਲਾਵਟ ਕਰ ਰਿਹਾ ਤਾਂ ਉਹ ਮੌਤ ਦਾ ਜ਼ਿੰਮੇਵਾਰ ਹੈ। ਉਹਨੂੰ ਸਿਰਫ ਆਪਾਂ ਜੁਰਮਾਨੇ, ਹੁਣ ਸਰਕਾਰ ਕਹਿੰਦੀ ਜੀ 6 ਮਹੀਨੇ ਤੋਂ ਸਾਲ ਦੀ ਸਜ਼ਾ। ਉਹ ਯਾਰ ਉਹਦੀ ਮੌਤ ਹੀ ਉਹਨੇ ਕਰਤੀ ਤਾਂ ਉਹਨੂੰ ਸਾਲ 6 ਮਹੀਨੇ ਦੀ ਸਜ਼ਾ ਨਾ ਮੈਨੂੰ ਦੱਸੋ ਉਹ ਕਿੰਨਿਆਂ, ਮੰਨ ਲਓ ਦੁੱਧ ਹੈ, ਦੁੱਧ ਦਾ ਲਾ ਲਓ, ਪਨੀਰ ਦਾ ਲਾ ਲਓ, ਉਹ ਕਿੰਨੇ ਬੰਦਿਆਂ ਦੇ ਨਾਲ ਜਾ ਕੇ ਉਹ ਮੰਨ ਲਓ ਕਿਸੇ ਦੇ ਅੰਦਰ ਜਾਣਾ ਉਹ, ਕਿਉਂਕਿ ਇਹ ਇਫੈਕਟ ਜ਼ਿਆਦਾ ਕਰਦਾ, ਕਿਉਂਕਿ ਲਿਕੁਇਡ ਦੇ ਰੂਪ ਵਿੱਚ ਜਾਂਦਾ, ਇਹ ਸਾਡੀ ਖਾਣ ਵਾਲੀ ਚੀਜ਼ ਹੈ। ਇਹਨੇ ਜਦੋਂ ਸਾਡੇ ਅੰਦਰ ਜਾਣਾ ਸਿੱਧਾ, ਇਹਨੇ ਸਿੱਧਾ ਇਫੈਕਟ ਕਰਨਾ ਵਾ। ਮਤਲਬ ਇਫੈਕਟ ਇਨ ਦਾ ਸੈਂਸ ਇਹ ਨਹੀਂ ਵੀ ਮੌਕੇ ਤੇ ਆਪਾਂ ਨੂੰ ਕੋਈ ਪਤਾ ਲੱਗ ਜੂ, ਹੌਲੀ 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 ਉਹਨੇ ਆਪਣਾ ਰੂਪ ਦਿਖਾਉਣਾ। ਤੁਸੀਂ ਮੈਨੂੰ ਇੱਕ ਦੱਸੋ, ਮੰਨ ਲਓ ਆਮ ਗੱਲ ਹੈ, ਮੰਨ ਲਓ ਮੈਂ ਕਹਿੰਦਾ ਗੱਲ, ਹਰੇਕ ਤੁਸੀਂ ਬਿਮਾਰੀਆਂ ਦਾ, ਚਲੋ ਬੱਚਿਆਂ ਦੀ ਆਪਾਂ ਗੱਲ ਕਰ ਲਈ, ਹੁਣ ਵੱਡਿਆਂ ਦੇ ਵਿੱਚ ਬਿਮਾਰੀਆਂ ਕੀ ਨੇ ਵੀ ਤੁਸੀਂ ਹਰੇਕ 40 ਸਾਲ ਪਲੱਸ ਲਾ ਲਓ ਵੀ ਇੱਕ ਚਿੱਟੇ ਧੌਲਿਆਂ ਦੀ ਗੱਲ ਹੈ, ਉਹ ਹਰੇਕ ਬੰਦੇ ਦੇ ਨੇ। ਮੰਨ ਲਓ ਮੇਰੇ ਕਹਿ ਦੇਣਾ ਗੱਲ ਵੀ ਜਿਵੇਂ ਆਪਣੀ ਉਮਰ ਤੋਂ ਪਹਿਲਾਂ ਚਾਹੇ ਦਾੜ੍ਹੀ ਚਾਹੇ ਜਾਂ ਵਾਲ ਉਹ ਚਿੱਟੇ ਮੰਨ ਲਓ ਆ ਜਾਂਦੇ ਨੇ, ਠੀਕ ਹੈ ਜੀ। ਸ਼ੂਗਰ ਤੁਸੀਂ ਆਮ ਦੇਖ ਲਓ ਗੱਲ, ਠੀਕ ਹੈ। ਤੇ ਵੱਡਾ ਜਿਹੜਾ ਆਪਣਾ ਲੁਧਿਆਣਾ ਤਾਂ ਕੈਂਸਰ, ਜਿਵੇਂ ਅੱਗੇ ਕਹਿੰਦੇ ਸੀ ਵੀ ਕੈਂਸਰ ਟ੍ਰੇਨਾਂ ਚੱਲਣ ਲੱਗ ਗਈਆਂ, ਤੇ ਕੈਂਸਰ ਤਾਂ ਵੈਸੇ ਹੀ ਸਾਡੀ ਇੰਨੀ ਭਰਮਾਰ ਹੋ ਗਈ। ਇਹ ਕਾਰਨ ਨੇ ਬਾਈ ਜੀ ਇਹ ਮਿਲਾਵਟ ਜਿਹੜੀ ਇੰਨੇ ਹੁਣ ਕੈਮੀਕਲਾਂ ਦੀ, ਉਹਨਾਂ ਦੀ ਕਿਹੜਾ ਕੋਈ ਆਪਾਂ ਮਿਣਤੀ ਗਿਣਤੀ ਆ ਵੀ ਉਹਨੇ ਕੀ ਸਾਡਾ ਇਫੈਕਟ ਕਰਨਾ, ਕੀ ਉਹਨੇ ਸਾਡਾ ਉਹ ਕਰਨਾ। ਜੀ ਜਿਹੜੀ ਮਿਲਾਵਟ ਆ ਉਹ ਕਿਸੇ ਵੀ ਰੂਪ ਵਿੱਚ ਹੋ ਜਾਂਦਾ। ਹੁਣ ਕੈਂਸਰ ਦਾ ਜਿਹੜਾ ਵੱਡਾ ਕਾਰਨ ਹੈ, ਮੈਂ ਇਹਨੂੰ ਸਮਝਿਆ ਵੀ ਜਿਹੜੀ ਮਿਲਾਵਟਖੋਰੀ ਆ ਇਹ, ਚਾਹੇ ਉਹ ਜਿਹੜੀਆਂ ਪਨੀਰ, ਦੁੱਧ, ਘਿਓ, ਇਹ ਤਿੰਨ ਚੀਜ਼ਾਂ ਤਾਂ ਇਹੋ ਜਿਹੀਆਂ ਅਲਾਮਤ ਨੇ, ਇਹਨਾਂ 'ਤੇ ਇੰਨਾ ਮਤਲਬ ਸਖਤ ਕਾਨੂੰਨ ਬਣੇ ਵੀ ਇਹ ਜਿਹੜੀ ਮਤਲਬ ਇੰਨੀ ਮਿਲਾਵਟ ਹੈ ਤੇ ਇਹ ਕਿਸੇ ਹੱਦ ਤੱਕ ਜੇ ਨਾ ਰੁਕੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋਰ ਵੀ ਇਸ ਤੋਂ ਬਿਨਾਂ ਜਿਹੜੇ ਭਿਆਨਕ ਸਾਡੇ ਨਤੀਜੇ ਨੇ ਉਹ ਦੇਖਣ ਨੂੰ ਮਿਲਣਗੇ ਬਾਈ ਜੀ।
ਅੱਛਾ, ਜਿਵੇਂ ਪੰਜਾਬ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੀ ਮਾਣਯੋਗ ਅਦਾਲਤ ਦੇ ਵੱਲੋਂ ਵੀ ਜਿਹੜਾ ਪੰਜਾਬ ਸਰਕਾਰ ਨੂੰ ਝੜ ਪਾਈ ਗਈ ਕਿ ਮਿਲਾਵਟ ਜਿਹੜੇ ਕੀਤੀ ਜਾ ਰਹੀ ਉਹਨਾਂ ਤੇ ਐਕਸ਼ਨ ਕੀਤਾ ਜਾਵੇ, ਹਨਾ, ਵੀ ਉਹਨਾਂ ਦੇ ਤੇ ਜ਼ੋਰ ਪਾਇਆ ਜਾਵੇ ਵੀ ਇੰਨਾ ਮਿਲਾਵਟ ਜਿਹੜੀ ਹੈ ਪੰਜਾਬ ਦੇ ਵਿੱਚ, ਚਾਹੇ ਉਹ ਦੇਸੀ ਘਿਓ ਹੋਵੇ ਜਾਂ ਖੋਆ ਹੋਵੇ, ਵੀ ਉਸ ਦੇ ਉੱਤੇ ਪਕੜ ਬਣਾਈ ਜਾਵੇ ਵੀ ਇਹ ਲੋਕ ਕਰ ਕਿਵੇਂ ਰਹੇ ਨੇ, ਇਹਨਾਂ ਤੇ ਐਕਸ਼ਨ ਲਿਆ ਜਾਵੇ, ਹਨਾ। ਕਿਵੇਂ ਦੇਖਦੇ ਇਹ ਸਾਰੀ ਚੀਜ਼ ਨੂੰ?
ਬਾਈ ਮੰਨ ਲਓ ਕਰਦੇ ਨੇ, ਠੀਕ ਹੈ, ਬਿਲਕੁਲ। ਮੈਂ ਉਹੀ ਤਾਂ ਅੰਕੜੇ ਦੇਖਦਾ ਸੀ, ਕਹਿੰਦੇ ਅਸੀਂ ਜੁਰਮਾਨਾ, ਹੁਣ ਸਰਕਾਰ ਕਹਿੰਦੀ ਵੀ ਅਸੀਂ ਜੁਰਮਾਨਾ ਵਧਾ ਦਿਆਂ। ਬਾਈ ਜੀ ਜੁਰਮਾਨੇ ਜੁਰਮੂਨੇ ਨਾਲ ਕੁਝ ਨਹੀਂ ਹੋਣਾ ਹੈ ਨਾ, ਆਪਾਂ ਜੁਰਮਾਨਾ ਕਰ ਦੋ ਮੰਨ ਲਓ, ਠੀਕ ਹੈ, ਉਹ ਜਿਹੜੇ ਨੂੰ ਜਿਵੇਂ ਕਹਿੰਦੀ ਗੱਲ ਮੂੰਹ ਨੂੰ ਖੂਨ ਲੱਗਿਆ ਹੋਵੇ ਨਾ, ਉਹ ਨਹੀਂ ਹਟ ਸਕਦਾ ਬਾਈ ਜੀ। ਉਹਨੇ ਪੁੱਠੇ ਕੰਮ ਜਿਹੜੇ ਮੰਨ ਲਓ ਹੁਣ ਤੁਸੀਂ ਇੱਕ ਗੱਲ ਜਿਹਦਾ ਯਾਰ ਥੋੜ੍ਹੇ ਜਿਹੇ ਆਹ ਡਿਟਰਜੈਂਟ ਜਾਂ ਹੋਰ ਕੈਮੀਕਲ ਲਾ ਕੇ, ਯੂਰੀਆ ਪਾ ਕੇ, ਜਿਹਦਾ ਮੰਨ ਲਓ ਤੁਸੀਂ 1000 2000 ਰੁਪਈਏ ਦੇ ਵਿੱਚ ਦੁੱਧ ਤਿਆਰ ਕਈ ਕੁਇੰਟਲਾਂ ਦੇ ਵਿੱਚ ਹੋ ਜਾਣਾ, ਉਹ ਕਿਉਂ ਛੱਡੂਗਾ? ਉਹ ਲੱਖਾਂ ਰੁਪਈਆਂ ਦੀ ਜਿਹੜੀ ਮਤਲਬ ਇਨਕਮ ਉਹਨੂੰ ਹੋ ਰਹੀ ਹੈ, ਉਹ ਕਿਉਂ ਛੱਡੂਗਾ ਉਹ? ਠੀਕ ਹੈ।
ਇਹ ਪਿੱਛੇ ਜੇ ਵੀ ਹੋਇਆ ਸੀਗਾ, ਮੀਆਂ ਬੀਬੀ ਸੀਗੇ ਜਿਹੜੇ ਘਰੇ ਤਿਆਰ ਕਰਦੇ ਸੀਗੇ, ਦੁੱਧ ਜਿਹੜਾ ਮਿਲਾਵਟੀ ਦੁੱਧ।
ਘਰੇ ਤਿਆਰ ਬਾਈ ਜੀ, ਉਹਨਾਂ ਨੇ ਮੈਂ ਉਹੀ ਗੱਲ ਆ ਵੀ ਆਪਦੇ ਉਹ ਦੇਖ ਲਓ, ਇੱਕ ਘਰ ਦੇ ਵਿੱਚ ਬੈਠ ਕੇ ਉਹ ਆਪਦੇ ਡੈਰੀਆਂ ਤੇ ਵੀ ਦੁੱਧ ਪਾਉਣ ਜਾਂਦੇ ਸੀ, ਕਿੰਨੇ ਏਰੀਏ ਨੂੰ ਉਹ ਘਰਾਂ ਨੂੰ ਸਪਲਾਈ ਕਰਦੇ ਸੀ, ਕਿੰਨੇ ਦੋਧੀਆਂ ਨੂੰ ਸਪਲਾਈ ਕਰਦੇ ਸੀ, ਉਹਨਾਂ 'ਤੇ ਕੋਈ ਸਖਤ ਐਕਸ਼ਨ ਨਹੀਂ ਹੋਇਆ। ਮੰਨ ਲਓ ਹੁਣ 6 ਮਹੀਨੇ ਬਾਅਦ ਫੂਡ ਸੇਫਟੀ ਐਕਟ ਦੇ ਵਿੱਚ ਕੀ ਕਹਿੰਦਾ ਕਾਨੂੰਨ, ਕੀ ਕਹਿੰਦਾ ਕਾਨੂੰਨ ਦੇ ਵਿੱਚ ਤਾਂ ਇਹੀ ਆ ਬਾਈ ਜੀ ਵੀ ਉਹਨੂੰ ਜਿੰਨੀ ਕੋਈ ਸੀਮਾ ਤੈਅ ਆ ਉਹਦੀ, ਮੰਨ ਲਓ 6 ਮਹੀਨੇ ਸਾਲ ਕਹਿੰਦੀ ਹੈ ਸਰਕਾਰ ਵੀ ਉਹਨੂੰ ਉਹ ਆ, ਉਹ ਯਾਰ ਕਿਸੇ ਦੀ ਮੌਤ ਨਾਲ ਖੇਲਣਾ ਸਾਲ 6 ਮਹੀਨੇ ਦੀ ਸਜ਼ਾ ਕਿਉਂ?
ਉਹਨੂੰ ਮੌਤ ਦੀ ਕੋਈ ਦੇਣ, ਉਹਨੂੰ ਜੇ ਕਿਸੇ ਦੀ ਮੌਤ ਨਾਲ ਖੇਡੂ ਤਾਂ ਉਹਨੂੰ ਵੀ ਮੌਤ ਦੀ ਸਜ਼ਾ ਮਿਲੇ ਯਾਰ। ਵੀ ਉਹਨੂੰ ਮੰਨ ਲਓ ਇਸ ਤਰੀਕੇ ਹੋਵੇ ਵੀ ਉਹਨੂੰ ਮੰਨ ਲਓ ਉਹਦਾ ਜਿੰਨਾ ਵੀ ਉਹਦਾ ਘਰ-ਬਾਰ ਹੈ, ਚਾਹੇ ਆਪਾਂ ਹੁਣ ਕਈ ਵਾਰ ਆਪਾਂ ਕਹਿੰਦੇ ਨੇ ਵੀ ਨਸ਼ੇ ਵਾਲਿਆਂ ਦਾ ਜਾਂ ਹੋਰ, ਉਹਨਾਂ ਦੇ ਘਰ-ਬਾਰ ਢਾਉਣ, ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਨ ਤੇ ਉਹਨਾਂ ਨੂੰ ਸਜ਼ਾ ਮਿਲੇ। ਮੰਨ ਲਓ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਜਿਹੜਾ ਇਹ ਕੰਮ ਕੀਤਾ ਹੋਇਆ। ਤੇ ਦੂਜਾ ਹੁਣ ਵੀ ਤੁਸੀਂ ਕਹਿੰਦੇ ਹੋ ਜੁਰਮਾਨੇ, ਹੁਣ ਉਹ ਕਹਿੰਦੇ ਵੀ ਸਾਲ 6 ਮਹੀਨੇ ਦੀ ਸਜ਼ਾ ਪਲੱਸ ਜਿਹੜੇ ਜੁਰਮਾਨਿਆਂ ਦੀ ਦਰ ਹੈ ਉਹ ਮਤਲਬ ਅਸੀਂ ਉਹਨਾਂ ਨੂੰ ਜੁਰਮਾਨੇ ਵੀ ਵਧਾਤੇ ਤੇ ਉਹਨਾਂ ਦੀ ਜਿਹੜੀ ਸਜ਼ਾ ਉਹ ਵੀ ਅਸੀਂ ਕਰਤੀ। ਪਰ ਇਹ ਇਹਦੇ ਨਾਲ ਰੁਕਣਾ ਨਹੀਂ ਬਾਈ ਜੀ, ਮਤਲਬ ਇਹ ਫਿਕਰਮੰਦ ਹੈ, ਕਿਉਂਕਿ ਸਾਨੂੰ ਦੂਜੀ ਮੈਂ ਬੇਨਤੀ ਦੱਸਾਂ ਵੀ ਜਿਹੜਾ ਪ੍ਰਸ਼ਾਸਨ ਕਹਿ ਦਿੰਦੇ ਆ ਜਾਂ ਸਰਕਾਰਾਂ, ਉਹ ਠੀਕ ਹੈ ਅਵੇਅਰਨੈਸ ਹੁੰਦੀ ਆ। ਹੁਣ ਅੱਜ ਆਪਾਂ ਬੈਠੇ ਹਾਂ, ਆਪਾਂ ਕੋਈ ਵੱਡੇ ਵਿਦਵਾਨ ਨਹੀਂ ਹੈ, ਆਪਾਂ ਸਿਰਫ ਇੱਕ ਅਵੇਅਰਨੈਸ ਹੈ ਵੀ ਤੁਸੀਂ ਵੀ ਮਤਲਬ ਇਸ ਤੁਹਾਡਾ ਚੈਨਲ ਵੀ ਅਕਸਰ ਅਸੀਂ ਦੇਖਿਆ ਵੀ ਕੋਈ ਨਵੇਂ ਨਵੇਂ ਮੁੱਦੇ ਨੇ ਜਿਹੜੇ, ਚਾਹੇ ਪਹਿਲਾਂ ਤੁਸੀਂ ਭਿਖਾਰੀਆਂ ਦਾ ਮੁੱਦਾ ਸੀ ਵੀ ਉਹ ਇੱਕ ਵੱਡਾ ਤੁਸੀਂ ਚੱਕਿਆ, ਹੁਣ ਕੀ ਹੈ ਵੀ ਤੁਸੀਂ ਇਸ ਮੁੱਦੇ ਤੇ ਗੱਲ ਕੀਤੀ ਹੈ, ਤਾਂ ਇਹ ਕੀ ਹੈ ਵੀ ਤੁਸੀਂ ਚੈਨਲ ਜਾਂ ਹੋਰ ਸਾਡੇ ਸਮਾਜ ਦੇ ਜਿਹੜੇ ਲੋਕ ਉਹ ਅਵੇਅਰ ਕਰਦੇ ਨੇ ਲੋਕਾਂ ਨੂੰ, ਪਰ ਮੂਹਰੇ ਕਿਹਨੂੰ ਆਉਣਾ ਪਊਗਾ? ਆਮ ਲੋਕਾਂ ਨੂੰ। ਹੁਣ ਅਸੀਂ ਕੋਈ ਵੀ ਚੀਜ਼ ਲੈਣ ਜਾਂਦੇ ਹਾਂ, ਜੇ ਸਾਨੂੰ ਮੰਨ ਲਓ ਅਗਲਾ ਕਹਿੰਦਾ ਯਾਰ ਇਹ ਚੀਜ਼ ਖਰੀਦ ਰਿਹਾ ਹੈ, ਉਹ ਵੇਚ ਰਿਹਾ, ਵੇਚਣ ਵਾਲਾ ਵੇਚ ਰਿਹਾ, ਖਰੀਦਣ ਵਾਲਾ ਖਰੀਦ ਰਿਹਾ, ਵੀ ਇਹਦਾ ਕੀ ਢਿੱਡ ਦੁਖਦਾ, ਜਿਵੇਂ ਪੰਜਾਬੀ 'ਚ ਕਹਿੰਦੇ ਨੇ ਆਪਾਂ। ਪਰ ਕਾਰਨ ਕੀ ਹੈ ਵੀ ਅਵੇਅਰਨੈਸ ਹੈ, ਹਲੇ ਲੋਕਾਂ ਨੂੰ ਇਹ ਪਤਾ ਨਹੀਂ। ਹੁਣ ਦੂਜਾ ਕਾਰਨ ਕੀ ਹੈ ਵੀ ਮੰਨ ਲਓ FCCI ਜਿਹੜਾ ਇੱਕ ਬਣਿਆ ਹੋਇਆ ਫੂਡ ਸੇਫਟੀ ਦਾ ਉਹ ਹੈ, ਉਹ ਕੀ ਹੈ, ਮੰਨ ਲਓ ਹੁਣ ਤੁਸੀਂ ਸਾਡੇ ਲੁਧਿਆਣੇ ਤੁਸੀਂ ਸ਼ਾਮ ਨੂੰ ਹੁਣ ਜਾਓਗੇ ਤਾਂ ਤੁਸੀਂ ਦੇਖੋਗੇ ਕਿ ਸੜਕਾਂ ਦੇ ਉੱਤੇ ਟੈਂਪੂ ਲਾ ਕੇ, ਕੋਈ ਰੇਹੜੀ ਲਾ ਕੇ ਜਾਂ ਹੋਰ ਦੁੱਧ ਵੇਚ ਰਿਹਾ। ਯਾਰ ਉਹਨਾਂ ਨੂੰ ਕਿਵੇਂ ਕੋਈ ਅਧਿਕਾਰ ਦਿੱਤਾ ਹੋਇਆ, ਮੈਨੂੰ ਇਹ ਦੱਸੋ ਗੱਲ ਵੀ ਉਹ ਵੇਚਦਾ, ਘੱਟੋ ਘੱਟ ਉਹ ਪ੍ਰੂਫ ਹੋਵੇ ਕਿਤੇ। ਕੱਲ੍ਹ ਨੂੰ ਮੰਨ ਲਓ ਕੋਈ ਵੱਡੀ ਘਟਨਾ ਹੋ ਗਈ, ਅਸੀਂ ਕਦੋਂ ਜਾਗਦੇ ਕੋਈ ਵੱਡੀ ਘਟਨਾ, ਕੱਲ੍ਹ ਨੂੰ ਕੋਈ ਉਹ ਦੁੱਧ ਪੀ ਕੇ ਜਾਂ ਕੁਛ ਕਰਕੇ ਕੋਈ ਮੰਨ ਲਓ ਕੋਈ ਘਟਨਾ ਵਾਪਰ ਗਈ ਜਾਂ ਕੋਈ ਬੱਚੇ ਦੀ ਡੈਥ ਹੋ ਗਈ ਜਾਂ ਕੋਈ ਹੋਰ ਪ੍ਰੋਬਲਮ ਆ ਗਈ, ਤਾਂ ਉਹਦਾ ਕੌਣ ਜ਼ਿੰਮੇਵਾਰ? ਯਾਰ ਅਸੀਂ ਜਿਵੇਂ ਕਹੀਏ ਪੰਜਾਬ ਤਾਂ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਮਸ਼ਹੂਰ ਹੈ। ਅਸੀਂ ਕਿੰਨੀਆਂ ਚੀਜ਼ਾਂ ਹੁਣ ਮੂਹਰੇ ਤਿਉਹਾਰ ਆਉਣੇ ਆ ਤੇ ਕਿੰਨਾ ਦੁੱਧ ਕਿੰਨਾ ਪਨੀਰ ਫੜਿਆ ਵੀ ਜਾਊ। ਇਹ ਨਹੀਂ ਹੈ ਵੀ ਰੇਡਾਂ ਨਹੀਂ ਹੋਣਗੀਆਂ, ਰੇਡਾਂ ਵੀ ਹੋਣਗੀਆਂ, ਫੜੇ ਵੀ ਜਾਣਗੇ, ਪਰ ਅਖੀਰ ਨੂੰ ਅਲਟੀਮੇਟ ਕੀ ਰਿਜ਼ਲਟ ਉਹਦਾ? ਕੁਝ ਵੀ ਨਹੀਂ ਹੈ ਗੱਲ। ਤੇ ਅਸਲ ਇਹੀ ਹੈ ਵੀ ਲੋਕਾਂ ਨੂੰ ਮੂਹਰੇ ਆਉਣਾ ਪਊਗਾ। ਦੂਜੀ ਸਾਡੀ ਕਿਸਾਨੀ ਭੁੱਲ ਗਏ ਬਾਈ ਜੀ ਅਸੀਂ। ਮੰਨ ਲਓ ਹੁਣ ਵੱਡਾ ਕਾਰਨ ਕੀ ਹੈ, ਮੈਂ ਤੁਹਾਨੂੰ ਦੱਸਦਾ ਗੱਲ। ਮੰਨ ਲਓ ਸਾਡੇ ਪਿੰਡ ਦੀ ਆਪਾਂ ਗੱਲ ਕਰੀਏ, ਮੰਨ ਲਓ ਸਾਡੀ ਪਿੰਡ ਦੀ ਜਿਹੜੀ ਮੰਨ ਲਓ ਜਨਸੰਖਿਆ ਉਹ 4500 ਤੋਂ 5000 ਦੀ ਹੈ। ਪਰ ਜੇ ਅਸੀਂ ਦੁੱਧ ਜਿਵੇਂ ਸਾਡਾ ਜਿਹੜਾ ਹੈ ਸੱਭਿਆਚਾਰ ਵੀ ਲਾ ਲਓ ਜਾਂ ਸਾਡੀ ਖੇਤੀ ਕਿੱਤਾ ਲਾ ਲਓ, ਅਸੀਂ ਜੇ ਘਰਾਂ ਦੇ ਮੰਨ ਲਓ ਡੰਗਰਾਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ 10 ਤੋਂ 15 ਡੰਗਰ ਪਰਿਵਾਰ ਹੋਣਗੇ ਜਿਹੜੇ ਆ ਦਾ ਮੰਨ ਲਓ ਡੰਗਰ ਨੇ, ਬਾਕੀ ਸਾਰਿਆਂ ਨੇ ਵੇਚਤੇ ਯਾਰ।
10 ਤੋਂ 15 ਪਰਿਵਾਰ ਰਹਿ ਗਏ
ਮਸਾਂ। ਮੰਨ ਲਓ ਜੇ ਕਹੀਏ ਉਹ ਵੀ ਬਾਈ ਕੋਈ ਬਿਜ਼ਨਸ ਨਹੀਂ ਕਰ ਰਿਹਾ, ਉਹ ਵੀ ਇਹ ਹੈ ਜਿਵੇਂ ਹੁਣ ਹੌਲੀ ਹੌਲੀ ਚਲੋ ਅਵੇਅਰਨੈਸ ਹੋ ਰਹੀ ਆ ਤਾਂ ਲੋਕ ਇੱਕ ਇੱਕ ਦੋ ਦੋ ਡੰਗਰ ਰੱਖ ਰਹੇ ਨੇ। ਮਤਲਬ ਉਹ ਵੀ ਹਰੇਕ ਬੰਦੇ ਨੂੰ ਆਪਾਂ ਇਹੀ ਬੇਨਤੀ ਕਰਾਂ ਵੀ ਇੱਕ ਇੱਕ ਦੋ ਦੋ ਡੰਗਰ ਜਿਹਦੇ ਕੋਲ ਸਫੀਸ਼ੀਐਂਟ ਕੋਈ ਜਗ੍ਹਾ ਹੈਗੀ ਆ ਮੰਨ ਲਓ ਤੇ ਪੱਠੇ ਕਰ ਸਕਦਾ, ਤਾਂ ਘੱਟੋ ਘੱਟ ਆਪਦੇ ਦੁੱਧ ਤੋਂ ਹੁਣ ਕਿੰਨੀਆਂ ਚੀਜ਼ਾਂ ਉਹ ਤਿਆਰ ਕਰੂਗਾ, ਦੁੱਧ ਵੀ ਬਣਾਊਗਾ, ਦਹੀਂ ਵੀ ਬਣਾਊਗਾ, ਪਨੀਰ ਵੀ ਲਿਆਊਗਾ, ਉਹਨੂੰ ਕੋਈ ਮੁੱਲ ਚੀਜ਼ ਲੈਣ ਦੀ ਤਾਂ ਨਹੀਂ ਲੋੜ। ਘੱਟੋ ਘੱਟ ਆਪਦੇ ਪਰਿਵਾਰ ਨੂੰ ਤਾਂ ਸੁਰੱਖਿਅਤ ਰੱਖ ਸਕਦਾ, ਇੱਕ ਜਿਵੇਂ ਮਿੱਠਾ ਜ਼ਹਿਰ ਆ ਉਹ ਤੋਂ ਤਾਂ ਬਚਾ ਸਕਦਾ, ਉਹ ਆਪਦੇ ਬੱਚਿਆਂ ਨੂੰ ਕਰ ਸਕਦਾ। ਤੇ ਇਸ ਕਰਕੇ ਸਾਨੂੰ ਜਿਹੜੇ ਆਮ ਲੋਕ ਨੇ ਇਹਨਾਂ ਨੂੰ ਮੂਹਰੇ ਆਉਣਾ ਪਊਗਾ ਤੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਆਪਾਂ ਕਹਿ ਦਿੰਦੇ ਆ ਵੀ ਜਿਹੜੇ ਮਿਲਾਵਟਖੋਰੀ ਵਾਲੇ ਨੇ, ਉਹ ਤਾਂ ਹੀ ਰੁਕਣਗੇ ਜੇ ਇਹਨਾਂ ਤੇ ਸਖਤ ਕਾਨੂੰਨ ਆਪਾਂ ਬਣੂਗਾ, ਤੇ ਤਾਂ ਉਹਨਾਂ ਨੂੰ ਕਿਸੇ ਨੂੰ ਜਿਵੇਂ ਮਾਰ ਕੇ ਕਾਂ ਟੰਗਣ ਵਾਲੀ ਗੱਲ ਵੀ ਜੇ ਜਦੋਂ ਤੱਕ ਕਾਂ ਨਹੀਂ ਟੰਗਿਆ ਜਾਂਦਾ ਉਦੋਂ ਤੱਕ ਮੈਨੂੰ ਲੱਗਦਾ ਮਿਲਾਵਟਖੋਰੀ ਇਹ ਵਧੂਗੀ, ਘਟਣ ਵਾਲੀ ਨਹੀਂ ਹੈ।
ਹੂੰ।
ਅੱਛਾ, ਇਹ ਇੱਕ ਹੋਰ ਚੀਜ਼ ਦੇਖਿਆ ਹੋਣਾ ਵਾ, ਆ ਪਿੱਛੇ ਜਿਹੇ ਇੱਕ ਆਫੀਸਰ ਸੀਗੇ, ਸਰਦਾਰ ਜੀ ਸੀਗੇ, ਉਹ ਬਹੁਤ ਵਾਇਰਲ ਹੋਏ ਸੀਗੇ।
ਹਾਂਜੀ,
ਉਹਨਾਂ ਨੇ ਵੱਲੋਂ ਰੇਡ ਪਾਈ ਜਾਂਦੀ ਸੀ ਰੇਹੜੀਆਂ ਦੇ ਉੱਤੇ, ਜਿਹੜੇ ਫੇਕ ਪ੍ਰੋਡਕਟਸ ਨੇ ਜਿਹੜੇ ਜਾਂ ਫਿਰ ਜਿਹੜੇ ਮਿਲਾਵਟੀ ਕੋਈ ਪ੍ਰੋਡਕਟਸ ਨੇ ਜਿਹੜੇ ਵੇਚ ਰਹੇ ਨੇ, ਚਾਹੇ ਖਾਣ ਪੀਣ ਦੀ ਚੀਜ਼ ਹੋਵੇ ਚਾਹੇ ਕੁਛ ਹੋਵੇ, ਹਨਾ, ਉਹਨਾਂ ਨੇ ਬਹੁਤ ਉਹ ਵਾਇਰਲ ਹੋਏ ਸੀਗੇ ਉਸ ਵੇਲੇ, ਲੋਕਾਂ ਨੇ ਸ਼ਲਾਘਾ ਵੀ ਕੀਤੀ।
ਜੀ ਬਾਈ।
ਲੇਕਿਨ ਉਸ ਤੋਂ ਬਾਅਦ ਉਹਦੇ ਨੂੰ ਲੈ ਕੇ ਵੀ ਲੋਕ ਅਵੇਅਰ ਵੀ ਹੋਏ ਲੇਕਿਨ ਉਸ ਤੋਂ ਬਾਅਦ ਉਹਨਾਂ ਨੂੰ ਪਾਰਟੀ ਦੇ ਵੱਲੋਂ ਜਿਹੜੀ ਟਿਕਟ ਦੇਣ ਦੀ ਗੱਲ ਦਿੱਤੀ ਗਈ ਸੀਗੀ, ਹੈ ਨਾ, ਵੀ ਹਾਂ ਟਿਕਟ ਮਿਲ ਜੂਗੀ, ਵਾਪਸ ਮੋੜਤਾ ਹੀ ਉਹ ਉਹਨੂੰ ਰਾਸਤੇ ਦੇ ਵਿੱਚ ਹੀ ਵਾਪਸ ਮੋੜਤਾ।
ਜੀ,
Then ਉਸ ਤੋਂ ਬਾਅਦ ਉਹਨਾਂ ਨੇ ਕੋਈ ਹੋਰ ਪਾਰਟੀ ਜੁਆਇਨ ਕਰ ਲਈ ਸੀਗੀ।
ਪਾਰਟੀ ਜੁਆਇਨ ਕਰ
ਵੀ ਲੱਗਦਾ ਕਿ ਜਦੋਂ ਕੋਈ ਐਦਾਂ ਦਾ ਪਰਸਨ ਕੋਈ ਅੱਗੇ ਆਉਂਦਾ ਹੈ ਤਾਂ ਉਹਨਾਂ ਨੂੰ ਪੋਲੀਟੀਕਲ ਮੈਟਰਸ ਦੇ ਵਿੱਚ ਕਿਸੇ ਤਰ੍ਹਾਂ ਇਨਵੋਲਵ ਕਰਕੇ ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਂਦਾ ਹੈ।
ਪਿੱਛੇ ਕਰ। ਬਾਈ ਜੀ, ਮੈਂ ਤੁਹਾਨੂੰ ਹੋਰ ਜਿਵੇਂ ਪਹਿਲਾਂ ਵੀ ਗੱਲ ਵੀ ਇਹ ਜੇ ਕਹੀਏ ਵੀ ਆਮ ਲੋਕ ਹੀ ਅੱਗੇ ਆ ਸਕਣਗੇ, ਕਿਉਂਕਿ ਇਹ ਜਿਹੜਾ ਮਤਲਬ ਐਡਾ ਕਾਰੋਬਾਰ ਹੈ, ਐਡੀ ਮੰਨ ਲਓ ਪ੍ਰਾਪਰਟੀ, ਇਹ ਕਈ ਲੱਖਾਂ ਕਰੋੜਾਂ ਦੇ ਵਿੱਚ ਹੈ। ਮੰਨ ਲਓ ਤੁਸੀਂ ਲੁਧਿਆਣੇ ਲਾ ਲਓ ਵੀ ਜਿੰਨੀ ਕੰਜੰਪਸ਼ਨ ਲੁਧਿਆਣੇ ਹੈ ਪਨੀਰ ਦੀ, ਦੁੱਧ, ਤੁਸੀਂ ਰੈਸਟੋਰੈਂਟ ਲਾਓ, ਡੈਰੀਆਂ ਲਾ ਲਓ, ਰੈਸਟੋਰੈਂਟ ਲਾ ਲਓ, ਤੇ ਤੁਸੀਂ ਅਨੇਕਾਂ ਮੰਨ ਲਓ ਕਈ ਹਜ਼ਾਰਾਂ ਲੁਧਿਆਣੇ ਦੇ ਵਿੱਚ ਪਾਪੂਲੇਸ਼ਨ, ਮੰਨ ਲਓ ਕਈ ਕਰੋੜਾਂ 'ਚ ਪਾਪੂਲੇਸ਼ਨ ਤਾਂ ਆਪਣੀ ਲੱਖਾਂ 'ਚ ਹੈ। ਤੇ ਪਰ ਜੇ ਆਪਾਂ ਦੁਕਾਨਾਂ ਦੀ ਗੱਲ ਕਰੀਏ, ਚਾਹੇ ਡੈਰੀਆਂ ਦੀ ਕਰੀਏ ਜਾਂ ਸਵੀਟ ਸ਼ਾਪ ਦੀ ਕਰੀਏ ਜਾਂ ਅਨੇਕਾਂ ਜਿਹੜੇ ਕੰਜ਼ਿਊਮਰ ਨੇ, ਆਮ ਕੰਜ਼ਿਊਮਰ ਨੇ ਵੀ, ਹੈ ਨਾ, ਵਰਤੋਂ ਵਾਲੇ ਵੀ, ਉਹ ਕਿੰਨੇ ਨੇ? ਹਜ਼ਾਰਾਂ ਦੇ ਵਿੱਚ ਨੇ। ਤੇ ਜਿਹੜੇ ਉਹ ਹਜ਼ਾਰ ਇੰਨੇ ਲੋਕ ਨੇ, ਮੰਨ ਲਓ ਉਹ ਯਾਰ ਮੰਨ ਲਓ ਅਵੇਅਰ ਕਿਉਂ ਨਹੀਂ ਹੈ? ਜਿਵੇਂ ਹੁਣ ਤੁਸੀਂ ਇਹਨਾਂ ਦੀ ਗੱਲ ਕੀਤੀ ਵੀ ਆਹ ਤੁਹਾਡੇ ਅਫਸਰ ਸੀ, ਠੀਕ ਹੈ ਗੱਲ, ਉਹਨਾਂ ਨੇ ਅਨੇਕਾਂ ਜਾ ਕੇ ਰੇਡਾਂ ਵੀ ਕਰੀਆਂ, ਸਾਰਾ ਕੁਝ ਕਰੀਆ, ਲੋਕ ਵੀ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਬਹੁਤ ਐਪਰੀਸ਼ੀਏਟ ਕੀਤਾ ਲੋਕਾਂ ਨੇ, ਹਨਾ। ਮੰਨ ਲਓ ਉਹ ਮੁੜ ਕੇ ਪੋਲੀਟੀਕਲ ਪਾਰਟੀਆਂ ਕੰਨੀ ਹੋ ਗਏ, ਮੰਨ ਲਓ ਉਹਨਾਂ ਨੂੰ ਫਿਰ ਇਹ ਤਾਂ ਵੀ ਆਪਣੇ ਵਿਸ਼ੇ ਤੋਂ ਭਟਕ ਗਏ ਉਹ। ਜੇ ਘੱਟੋ ਘੱਟ ਉਹ ਆਪਣੀ ਨੌਕਰੀ ਦੇ ਦੌਰਾਨ ਉਹਨਾਂ ਨੇ, ਉਹ ਕਹਿੰਦੇ ਮੈਨੂੰ ਥ੍ਰੈਟ ਆਉਂਦੇ ਨੇ। ਬਾਈ ਜੀ, ਜਦੋਂ ਕੋਈ ਆਪਾਂ ਜਿਵੇਂ ਕਹਦੀ ਗੱਲ ਧਰਮ ਕਰਮ ਦੀ ਜਾਂ ਕੋਈ ਸੱਚ ਦੀ ਗੱਲ ਕਰਾਂਗੇ ਤਾਂ ਰਾਹ 'ਚ ਰੋੜੇ ਆਉਂਦੇ ਨੇ, ਇਹ ਨੋ ਡਾਊਟ। ਤੁਹਾਨੂੰ ਪੈਰ ਖਿੱਚਣ ਵਾਲੇ, ਲੱਤਾਂ ਖਿੱਚਣ ਵਾਲੇ ਤੁਹਾਨੂੰ ਆਮ ਹੀ ਮਿਲਣਗੇ, ਤੁਹਾਨੂੰ ਨੁਕਸਾਨ ਵੀ ਕਈ ਵਾਰ ਝੱਲਣਾ ਪੈਂਦਾ ਵਾ, ਇਹ ਕੋਈ ਆਮ ਛੋਟੀਆਂ ਗੱਲਾਂ ਨਹੀਂ। ਪਰ ਤੁਸੀਂ ਆਪਣੀ ਜੇ ਆਪਦੀ ਕੁਰਸੀ ਨਾਲ ਜਾਂ ਆਪਣੇ ਉਹਦੇ ਨਾਲ ਜਸਟਿਸ ਕਰਨਾ ਵਾ ਤਾਂ ਫਿਰ ਤੁਹਾਨੂੰ ਇਸ ਮੁੱਦੇ ਚੱਕਦੇ। ਮੰਨ ਲਓ ਉਹਨਾਂ ਨੇ ਚੱਕੇ ਵੀ, ਪਹਿਲਾਂ ਪਹਿਲਾਂ ਤਾਂ ਬੜਾ ਆਪਾਂ ਨੂੰ ਵੀ ਚੰਗਾ ਲੱਗਿਆ ਵੀ ਠੀਕ ਹੈ ਯਾਰ, ਕੋਈ ਤਾਂ ਹੈ ਸਾਡੀ ਗੱਲ ਕਰਨ ਵਾਲਾ, ਕੋਈ ਤਾਂ ਹੈ ਸਾਡੀ ਜਿਹੜੀ ਇਹਨਾਂ ਨੂੰ ਐਡੇ ਜਿਹੜਾ ਹੈ ਮਾਫੀਆ ਵਾ ਇਹਨੂੰ ਕੋਈ ਨੱਥ ਪਾ ਰਿਹਾ। ਪਰ ਅਖੀਰ ਨੂੰ ਜਦੋਂ ਹੁਣ ਮੰਨ ਲਓ ਆਪ ਕਿਸੇ ਪਾਰਟੀ 'ਚ ਹੋ ਗਏ, ਜਦੋਂ ਦੇਖੀਆਂ ਫਿਰ ਉਹ ਨਮੋਸ਼ੀ ਦਾ ਸਾਡੇ ਵਰਗਾ ਆਮ ਲੋਕਾਂ ਨੂੰ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਯਾਰ ਵੀ ਇਹ ਸਾਡੀ, ਅਸੀਂ ਤਾਂ ਇਹ ਤੋਂ ਕੋਈ ਆਸ ਇੱਕ ਜਾਗੀ ਸੀ ਵੀ ਇਹ ਕੋਈ ਚੰਗਾ ਕੰਮ ਕਰਨਗੇ, ਪਰ ਉਹਨਾਂ ਨੇ ਆਸ ਹੀ ਖਤਮ ਕਰਤੀ, ਆਪ ਉਹ ਪਾਰਟੀਆਂ 'ਚ ਵੜ ਗਏ ਜੀ ਇਹ।
ਹੁਣ ਤੁਸੀਂ ਵੀ ਇੱਕ ਲਹਿਰ ਚਲਾ ਲਈ ਆ, ਹੁਣ ਕੱਲ੍ਹ ਨੂੰ ਤੁਹਾਨੂੰ ਟਿਕਟ ਮਿਲ ਜੇ ਫੇਰ।
ਨਹੀਂ ਨਹੀਂ ਬਾਈ, ਇਹ ਤਾਂ ਤੁਹਾਨੂੰ ਦੱਸੀ ਆ ਨਾ ਗੱਲ ਮੈਂ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ, ਇਹ ਤਾਂ ਜ਼ਰੂਰ ਹੁੰਦੀਆਂ ਹੁੰਦੀਆਂ ਨੇ ਚੀਜ਼ਾਂ।